ਸਾਹਤ ਸੋਹਣੇ ਜੀ ਫਤਿਹ ਕੋਈ ਖਰ ਸਾਹਿਬ ਵਾਜਰ ਚ ਕੀ ਫਤਿਹ ਜੀ ਹਾਂਜੀ ਬਾਬੇ ਲੱਖੇ ਦਾ ਫੋਨ ਆਇਆ ਸੀ ਹਾਂਜੀ ਓਹੀ ਗੱਲ ਉਹਨਾਂ ਨੂੰ ਆਇਆ ਵੀ ਪੁੱਛੋ ਕੀ ਗੱਲ ਕਹਿੰਦਾ ਮੈਰੋਂ ਹਾਂਜੀ ਕੀ ਘਰ ਤੋਂ ਬਾਬਾ ਨਾਨਸ ਸਿੰਘ ਦੇ ਘਰ ਦੀ ਬਦਨਾਮੀ ਹੋ ਵੀ ਨਹੀਂ ਬਾਬਾ ਨਾਨਸ ਸਿੰਘ ਜੀ ਦੀ ਘਰ ਦੀ ਬਦਨਾਮੀ ਮੈਂ ਨਹੀਂ ਕਰ ਰਿਹਾ ਜੀ ਹਾਂ ਹਾਂ ਉਹ ਇਹਨਾਂ ਨੇ ਕੀਤੀ ਆ ਉਹਨਾਂ ਦਾ ਜਿਹੜੀਆਂ ਕਸੂਤਤਾ ਦਿੱਤੀਆਂ ਕੀਤੀਆਂ ਉਹ ਤਾਂ ਆਪਾਂ ਤੁਹਾਡੇ ਨਾਲ ਸਹਿਮਤ ਹੈ। ਹਾਂਜੀ। ਆਉਣੇ ਦਾ ਕੋਈ ਹੱਲ ਨਹੀਂ ਹੈ। ਮੈਂ ਮੈਂ ਤਾਂ ਇਸ ਟਾਈਮ ਉਹ ਲਈ ਕਰਦਾ ਕਹਿੰਦਾ ਵੀ ਗੱਲ ਕਰਕੇ ਦੇਖੋ ਕੀ ਕਹਿੰਦੇ ਐ ਮੈਰੋ। ਇਹ ਗੱਲ ਤਾਂ ਕਰੋਨਾ ਨਾਲ। ਜੀ ਇਹ ਕਿਸੇ ਵੀ ਗੱਲਬਾਤ ਨੂੰ ਲੈ ਕੇ ਮੈਂ ਇਸ ਗੱਲ ਤੇ ਕਿਸੇ ਤੇ ਵੀ ਸੁਝੌਤਾ ਨਹੀਂ ਕਰਨਾ। ਨਾ ਆਪਾਂ ਬੈਠੀਏ, ਨਾ ਕੋਈ ਗੱਲਬਾਤ ਕਰੀਏ, ਨਾ ਸੁਣੀਏ, ਨਾ ਅਖੀਏ। ਮੈਨੂੰ ਲੱਗਦਾ ਕੋਈ ਕੋਈ ਸਮਝੌਤਾ ਨਹੀਂ ਕਰਨਾ ਨਹੀਂ ਨਹੀਂ ਬਾਬਾ ਜੀ ਕਿਸੇ ਗੱਲ ਨੂੰ ਉਹਨਾਂ ਨੂੰ ਸਿੱਧੀ ਗੱਲ ਕਹਿ ਦਿਓ ਵੀ ਉਹ ਕਹਿੰਦਾ ਵੀ ਜਦੋਂ ਮੈਰੋ ਵਾਲੇ ਦੇ ਸਾਹ ਮੁੱਕਣਗੇ ਤੁਸੀਂ ਇਹ ਮਰ ਜੂਗਾ ਬੰਦਾ ਤੇ ਹੋ ਸਕਦਾ ਵੀ ਗੱਲ ਰੁਕ ਜੇ ਇਦੋਂ ਤੱਲੇ ਮੈਂ ਕੋਈ ਗੱਲ ਨਹੀਂ ਕਰ ਸਕਦਾ ਕੋਈ ਖਰ ਸਾਹਿਬ ਅਜਤੁਰ ਚ ਕੀ ਫਤ ਹੈ ਜੀ ਹਾਂਜੀ ਬਾਬੇ ਲੱਖੇ ਦਾ ਫੋਨ ਆਇਆ ਸੀ ਹਾਂਜੀ ਓਹੀ ਗੱਲ ਹੁਣ ਉਹਨਾਂ ਨੂੰ ਆਇਆ ਵੀ ਉੱਚੋ ਕੀ ਗੱਲ ਕਹਿੰਦਾ ਮੈਰੋਂ ਹਾਂਜੀ ਇਹ ਕਾਹ ਤੋਂ ਬਾਬਾ ਨਾਨਸ ਸਿੰਘ ਦੇ ਘਰ ਦੀ ਬਦਨਾਮੀ ਹੋ ਗਈ ਨਹੀਂ ਬਾਬਾ ਨਾਨਸ ਸਿੰਘ ਜੀ ਦੀ ਘਰ ਦੀ ਬਦਨਾਮੀ ਮੈਂ ਨਹੀਂ ਕਰ ਰਿਹਾ ਜੀ ਹਾਂ ਹਾਂ ਉਹ ਇਹਨਾਂ ਨੇ ਕੀਤੀ ਆ ਉਹ ਇਹਨਾਂ ਨੇ ਤਾਂ ਜਿਹੜੀਆਂ ਕਸੂਤਤਾ ਦਿੱਤੀਆਂ ਕੀਤੀਆਂ ਉਹ ਤਾਂ ਆਪਾਂ ਤੁਹਾਡੇ ਨਾਲ ਸਹਿਮਤ ਹਾਂ ਹਾਂਜੀ ਆਉਣੇ ਦਾ ਕੋਈ ਹਥਲ ਨਹੀਂ ਹੈ ਮੈਂ ਮੈਂ ਤਾਂ ਇਸ ਟਾਈਮ ਵਾਲੀ ਕਰਦਾ ਕਹਿੰਦਾ ਵੀ ਗੱਲ ਕਰਕੇ ਦੇਖੋ ਕੀ ਕਹਿੰਦੇ ਐ ਮੈਰੋ ਵੀ ਗੱਲ ਤਾਂ ਕਰੋਨਾ ਨਾਲ ਅਸੀਂ ਇਹ ਕਿਸੇ ਵੀ ਗੱਲਬਾਤ ਨੂੰ ਲੈ ਕੇ ਮੈਂ ਇਸ ਗੱਲ ਤੇ ਕਿਸੇ ਦੇ ਵੀ ਸੁਝੌਤਾ ਨਹੀਂ ਕਰਨਾ ਨਾ ਆਪਾਂ ਬੈਠੀਏ ਨਾ ਕੋਈ ਗੱਲਬਾਤ ਕਰੀਏ ਨਾ ਸੁਣੀਏ ਨਾ ਅਖੀਏ ਤੇ ਮੈਨੂੰ ਮਤਲਬ ਕਿ ਇਹਦਾ ਕੋਈ ਕੋਈ ਸੁਝੌਤਾ ਨਹੀਂ ਕਰਨਾ ਨਹੀਂ ਨਹੀਂ ਬਾਬਾ ਜੀ ਕਿਸੇ ਗੱਲ ਨੂੰ ਉਹਨਾਂ ਨੂੰ ਸਿੱਧੀ ਗੱਲ ਕਹਿ ਦਿਓ ਵੀ ਉਹ ਕਹਿੰਦਾ ਵੀ ਜਦੋਂ ਮੈਰੋ ਵਾਲੇ ਦੇ ਸਾਹਮਣੇ ਆ ਮੁੱਕਣਗੇ ਤੁਸੀਂ ਇਹ ਮਰ ਜੂਗਾ ਬੰਦਾ ਤੇ ਹੋ ਸਕਦਾ ਵੀ ਗੱਲ ਰੁਕ ਜੇ ਇਦੋਂ ਥੱਲੇ ਮੈਂ ਕੋਈ ਗੱਲ ਨਹੀਂ ਕਰ ਸਕਦਾ। ਕੋਈ ਘਰ ਸਾਹਿਬ ਆਹ ਕਿਥੇ ਕੀ ਫਤਜੀ? ਹਾਂਜੀ। ਬਾਬੇ ਲੱਖੇ ਦਾ ਫੋਨ ਆਇਆ ਸੀ। ਹਾਂਜੀ। ਓਹੀ ਗੱਲ ਹੁਣ ਉਹਨਾਂ ਨੂੰ ਆਏ ਆ ਵੀ ਪੁੱਛੋ ਕੀ ਗੱਲ ਕਹਿੰਦਾ ਮੈਰੋ? ਹਾਂਜੀ। ਇਹ ਘਰ ਤੋਂ ਬਾਬਾ ਨਾਮ ਸਿੰਘ ਦੇ ਘਰ ਦੀ ਬਦਨਾਮੀ ਹੋਊਗੀ। ਤੇ ਬਾਪਾ ਨਾਸਿੰਘ ਜੀ ਦੀ ਘਰ ਦੀ ਬਦਨਾਮੀ ਮੈਂ ਨਹੀਂ ਕਰ ਰਿਹਾ ਜੀ ਹਾਂ ਹਾਂ ਉਹ ਇਹਨਾਂ ਨੇ ਕੀਤੀ ਆ ਉਹ ਇਹਨਾਂ ਨੇ ਤਾਂ ਜਿਹੜੀਆਂ ਕਸੂਤਾਂ ਦਿੱਤੀਆਂ ਕੀਤੀਆਂ ਉਹ ਤਾਂ ਆਪਾਂ ਤੁਹਾਡੇ ਨਾਲ ਸਹਿਮਤ ਆਂ ਹਾਂ ਜੀ ਆਉਣੇ ਦਾ ਕੋਈ ਹੱਲ ਨਹੀਂ ਹੈ ਮੈਂ ਮੈਂ ਤਾਂ ਇਸ ਟਾਈਮ ਕਰਦਾ ਕਹਿੰਦਾ ਵੀ ਗੱਲ ਕਰਕੇ ਦੇਖੋ ਕੀ ਕਹਿੰਦੇ ਐ ਮੈਰੋ ਜੀ ਗੱਲ ਤਾਂ ਕਰੋਨਾ ਨਾਲ ਅਜੀ ਇਹ ਕਿਸੇ ਵੀ ਗੱਲਬਾਤ ਨੂੰ ਲੈ ਕੇ ਮੈਂ ਇਸ ਗੱਲ ਤੇ ਕਿਸੇ ਤੇ ਵੀ ਸਮਝੌਤਾ ਨਹੀਂ ਕਰਨਾ ਨਾ ਆਪਾਂ ਬੈਠੀਏ ਨਾ ਕੋਈ ਗੱਲਬਾਤ ਕਰੀਏ ਨਾ ਸੁਣਗੇ ਨਾ ਆਖਗੇ ਤੇ ਮੈਨੂੰ ਚਲੋ ਕਿ ਇਹਦਾ ਕੋਈ ਕੋਈ ਸਮਝੌਤਾ ਨਹੀਂ ਕਰਨਾ ਨਹੀਂ ਨਹੀਂ ਬਾਬਾ ਜੀ ਕਿਸੇ ਗੱਲ ਨੂੰ ਉਹਨਾਂ ਨੂੰ ਸਿੱਧੀ ਗੱਲ ਕਹਿ ਦਿਓ ਵੀ ਉਹ ਕਹਿੰਦਾ ਵੀ ਜਦੋਂ ਮੈਰੋ ਵਾਲੇ ਦੇ ਸਾਹ ਮੁੱਕਣਗੇ ਤੁਸੀਂ ਇਹ ਮਰ ਜੂਗਾ ਬੰਦਾ ਤੇ ਹੋ ਸਕਦਾ ਵੀ ਗੱਲ ਰੁਕ ਜੇ ਇਦੋਂ ਤੱਲੇ ਮੈਂ ਕੋਈ ਗੱਲ ਨਹੀਂ ਕਰ ਸਕਦਾ ਸਾਹਸ ਨਾਲ ਕੀ ਕਰਤੇ ਕੋਈ ਖੜ ਸਾਹਿਬ ਅੰਦਰ ਕੀ ਪਤਾ ਜੀ ਹਾਂਜੀ ਬਾਬੇ ਲੱਖੇ ਦਾ ਫੋਨ ਆਇਆ ਸੀ ਹਾਂਜੀ ਕੋਈ ਗੱਲ ਹੁਣ ਉਹਨਾਂ ਨੂੰ ਆਏ ਆ ਵੀ ਪੁੱਛੋ ਕੀ ਗੱਲ ਕਹਿੰਦਾ ਮੈਰੋਂ ਹਾਂਜੀ ਕੀ ਘਰ ਤੋਂ ਬਾਬਾ ਨਾਨਸ ਸਿੰਘ ਦੇ ਘਰ ਦੀ ਬਦਨਾਮੀ ਹੋ ਗਈ ਨਹੀਂ ਬਾਬਾ ਨਾਨਸ ਸਿੰਘ ਜੀ ਦੀ ਘਰ ਦੀ ਬਦਨਾਮੀ ਮੈਂ ਨਹੀਂ ਕਰ ਰਿਹਾ ਜੀ ਹਾਂ ਹਾਂ ਉਹ ਇਹਨਾਂ ਨੇ ਕੀਤੀ ਆ ਉਹ ਇਹਨਾਂ ਦਾ ਜਿਹੜੀਆਂ ਕਸੂਤਾਂ ਦਿੱਤੀਆਂ ਕੀਤੀਆਂ ਨੇ ਉਹ ਤਾਂ ਆਪਾਂ ਤੁਹਾਡੇ ਨਾਲ ਸਹਿਮਤ ਆਂ ਹਾਂਜੀ ਆਉਣੇ ਦਾ ਕੋਈ ਹੱਥਲ ਨਹੀਂ ਹੈ ਮੈਂ ਇਹ ਤੋ ਇਸ ਟਾਈਮ ਕਰਦਾ ਕਹਿੰਦਾ ਵੀ ਗੱਲ ਕਰਕੇ ਦੇਖੋ ਕੀ ਕਹਿੰਦੇ ਐ ਮੈਰੋਂ ਜੀ ਗੱਲ ਤਾਂ ਕਰੋਨਾ ਨਾਲ ਜੀ ਇਹ ਕਿਸੇ ਵੀ ਗੱਲਬਾਤ ਨੂੰ ਲੈ ਕੇ ਮੈਂ ਇਸ ਗੱਲ ਤੇ ਕਿਸੇ ਦੇ ਵੀ ਸੁਝਾਅਤਾ ਨਹੀਂ ਕਰਨਾ ਨਾ ਆਪਾਂ ਬੈਠੀਏ ਨਾ ਕੋਈ ਗੱਲਬਾਤ ਕਰੀਏ ਨਾ ਸੁਣੀਏ ਨਾ ਆਖੀਏ ਮੈਨੂੰ ਲੱਗਦਾ ਕੋਈ ਕੋਈ ਸਮਝੌਤਾ ਨਹੀਂ ਕਰ ਰਹਾ ਨਹੀਂ ਨਹੀਂ ਬਾਬਾ ਜੀ ਕਿਸੇ ਗੱਲ ਨੂੰ ਉਹਨਾਂ ਨੂੰ ਸਿੱਧੀ ਗੱਲ ਕਹਿ ਦੋ ਵੀ ਉਹ ਕਹਿੰਦਾ ਵੀ ਜਦੋਂ ਮੈਰੋ ਵਾਲੇ ਦੇ ਸਾਹ ਮੁੱਕਣਗੇ ਤੁਸੀਂ ਇਹ ਮਰ ਜੂਗਾ ਬੰਦਾ ਤੇ ਹੋ ਸਕਦਾ ਵੀ ਗੱਲ ਰੁਕ ਜੇ ਇਦੋਂ ਥੱਲੇ ਮੈਂ ਕੋਈ ਗੱਲ ਨਹੀਂ ਕਰ ਸਕਦਾ। ਕੋਈ ਖਰ ਸਾਹ ਵਾਜ ਵਿੱਚ ਕੀ ਫਤ ਹੈ ਜੀ ਹਾਂਜੀ ਬਾਬੇ ਲੱਥੇ ਦਾ ਫੋਨ ਆਇਆ ਸੀ ਹਾਂਜੀ ਉਹ ਹੀ ਗੱਲ ਹੁਣ ਉਹਨਾਂ ਨੂੰ ਆਏ ਆ ਵੀ ਉੱਚੋ ਕੀ ਗੱਲ ਕਹਿਣਾ ਮੈਂ ਰੋ ਹਾਂਜੀ ਕੀ ਕਰ ਤੋਂ ਬਾਬਾ ਨਾਨਸਾ ਦੇ ਘਰ ਦੀ ਬਦਨਾਮੀ ਹੋਊ ਵੀ ਨਹੀਂ ਬਾਬਾ ਨਾਨ ਸਿੰਘ ਜੀ ਦੀ ਘਰ ਦੀ ਬਦਨਾਮੀ ਮੈਂ ਨਹੀਂ ਕਰ ਰਿਹਾ ਜੀ ਹਾਂ ਹਾਂ ਉਹ ਇਹਨਾਂ ਨੇ ਕੀਤੀ ਆ ਉਹ ਇਹਨਾਂ ਨੇ ਤਾਂ ਜਿਹੜੀਆਂ ਕਸੂਤਾਂ ਦਿੱਤੀਆਂ ਕੀਤੀਆਂ ਉਹ ਤਾਂ ਆਪਾਂ ਤੁਹਾਡੇ ਨਾਲ ਸਹਿਮਤ ਆਂ ਹਾਂਜੀ ਆਉਣੇ ਦਾ ਕੋਈ ਹੰਥਲ ਨਹੀਂ ਹੈ ਮੈਂ ਮੈਂ ਤਾਂ ਇਸ ਟਾਈਮ ਉਹ ਕਰਦਾ ਕਹਿੰਦਾ ਵੀ ਗੱਲ ਕਰਕੇ ਦੇਖੋ ਕੀ ਕਹਿੰਦੇ ਐ ਮੇਰੋ ਵੀ ਗੱਲ ਤਾਂ ਕਰੋਨਾ ਨਾਲ ਜੀ ਇਹ ਕਿਸੇ ਵੀ ਗੱਲਬਾਤ ਨੂੰ ਲੈ ਕੇ ਮੈਂ ਇਸ ਗੱਲ ਤੇ ਕਿਸੇ ਤੇ ਵੀ ਸਮਝੌਤਾ ਨਹੀਂ ਕਰਨਾ ਨਾ ਆਪਾਂ ਬੈਠੀਏ ਨਾ ਕੋਈ ਗੱਲਬਾਤ ਕਰੀਏ ਨਾ ਸੁਣੀਏ ਨਾ ਅਖੀਏ ਤੇ ਮੈਨੂੰ ਸਰਵਕੇ ਦਾ ਕੋਈ ਕੋਈ ਸਮਝੌਤਾ ਨਹੀਂ ਕਰਨਾ ਨਹੀਂ ਨਹੀਂ ਬਾਬਾ ਜੀ ਕਿਸੇ ਗੱਲ ਨੂੰ ਉਹਨਾਂ ਨੂੰ ਸਿੱਧੀ ਗੱਲ ਕਹਿ ਦਿਓ ਵੀ ਉਹ ਕਹਿੰਦਾ ਵੀ ਜਦੋਂ ਮੈਰੋ ਵਾਲੇ ਦੇ ਸਾਹ ਮੁੱਕਣਗੇ ਤੁਸੀਂ ਇਹ ਮਰ ਜੂਗਾ ਬੰਦਾ ਤੇ ਹੋ ਸਕਦਾ ਵੀ ਗੱਲ ਰੁਕ ਜੇ ਇਦੋਂ ਥੱਲੇ ਮੈਂ ਕੋਈ ਗੱਲ ਨਹੀਂ ਕਰ ਸਕਦਾ। ਸਤ ਸ੍ਰੀ ਅਕਾਲ ਜੀ ਸਭ ਤੇ। ਕੋਈ ਖੜ ਸਾਹ ਵਾਜਰ ਚ ਕੀ ਫਤਜੀ? ਹਾਂਜੀ। ਬਾਬੇ ਲੱਖੇ ਦਾ ਫੋਨ ਆਇਆ ਸੀ। ਹਾਂਜੀ। ਉਹ ਹੀ ਗੱਲ ਹੁਣ ਉਹਨਾਂ ਨੂੰ ਆਏ ਆ ਵੀ ਪੁੱਛੋ ਕੀ ਗੱਲ ਕਹਿੰਦਾ ਮੈਰੋ। ਹਾਂਜੀ। ਕੀ ਘਰ ਤੋਂ ਬਾਬਾ ਅਨੰਸਿਆਂ ਦੇ ਘਰ ਦੀ ਬਦਨਾਮੀ ਹੋ ਵੀ ਨੇ ਬਾਬਾ ਨਾਨਕ ਸਿੰਘ ਜੀ ਦੀ ਘਰ ਦੀ ਬਦਨਾਮੀ ਮੈਂ ਨਹੀਂ ਕਰ ਰਿਹਾ ਜੀ ਹਾਂ ਹਾਂ ਉਹ ਇਹਨਾਂ ਨੇ ਕੀਤੀ ਆ ਉਹ ਇਹਨਾਂ ਨੇ ਤਾਂ ਜਿਹੜੀਆਂ ਕਸੂਤਤਾ ਦਿੱਤੀਆਂ ਕੀਤੀਆਂ ਉਹ ਤਾਂ ਆਪਾਂ ਤੁਹਾਡੇ ਨਾਲ ਸਹਿਮਤ ਆਂ ਹਾਂਜੀ ਆਉਣੇ ਦਾ ਕੋਈ ਹਥਲ ਨਹੀਂ ਹੈ ਮੈਂ ਮੈਂ ਤਾਂ ਇਸ ਟਾਈਮ ਕਰਦਾ ਕਹਿੰਦਾ ਵੀ ਗੱਲ ਕਰਕੇ ਦੇਖੋ ਕੀ ਕਹਿੰਦੇ ਐ ਮੇਰੋਂ ਵੀ ਗੱਲ ਤਾਂ ਕਰੋਨਾ ਨਾਲ ਜੀ ਇਹ ਕਿਸੇ ਵੀ ਗੱਲਬਾਤ ਨੂੰ ਲੈ ਕੇ ਮੈਂ ਇਸ ਗੱਲ ਤੇ ਕਿਸੇ ਤੇ ਵੀ ਸਮਝੌਤਾ ਨਹੀਂ ਕਰਨਾ ਨਾ ਆਪਾਂ ਬੈਠੀਏ ਨਾ ਕੋਈ ਗੱਲਬਾਤ ਕਰੀਏ ਨਾ ਸੁਣਗੇ ਨਾ ਆਖਗੇ ਤੇ ਮੈਨੂੰ ਸਰੋਖੇ ਦਾ ਕੋਈ ਕੋਈ ਸਮਝੌਤਾ ਨਹੀਂ ਕਰਨਾ ਨਹੀਂ ਨਹੀਂ ਬਾਬਾ ਜੀ ਕਿਸੇ ਗੱਲ ਨੂੰ ਉਹਨਾਂ ਨੂੰ ਸਿੱਧੀ ਗੱਲ ਕਹਿ ਦਿਓ ਵੀ ਉਹ ਕਹਿੰਦਾ ਵੀ ਜਦੋਂ ਮੈਰੋ ਵਾਲੇ ਦੇ ਸਾਹ ਮੁੱਕਣਗੇ ਤੁਸੀਂ ਇਹ ਮਰ ਜਾਊਗਾ ਬੰਦਾ ਤੇ ਹੋ ਸਕਦਾ ਵੀ ਗੱਲ ਰੁਕ ਜੇ ਇਦੋਂ ਥੱਲੇ ਮੈਂ ਕੋਈ ਗੱਲ ਨਹੀਂ ਕਰ ਸਕਦਾ ਦੇ ਫਾਸਟਰ ਜੀ ਸੱਤੇ ਕੋਈ ਘਰ ਸਾਹਿਬ ਆਂਦਰ ਚ ਕੀ ਪਤਾ ਜੀ ਹਾਂਜੀ ਬਾਬੇ ਲੱਖੇ ਦਾ ਫੋਨ ਆਇਆ ਸੀ ਹਾਂਜੀ ਕੋਈ ਗੱਲ ਹੁਣ ਉਹਨਾਂ ਨੂੰ ਆਏ ਆ ਵੀ ਪੁੱਛੋ ਕੀ ਗੱਲ ਕਹਿੰਦਾ ਮੈਰੋਂ ਹਾਂਜੀ ਕੀ ਕਰ ਤੋਂ ਬਾਬਾ ਨਾਨਸ ਸਿੰਘ ਦੇ ਘਰ ਦੀ ਬਦਨਾਮੀ ਹੋਊਗੀ ਨਹੀਂ ਬਾਬਾ ਨਾਨਸ ਸਿੰਘ ਜੀ ਦੀ ਘਰ ਦੀ ਬਦਨਾਮੀ ਮੈਂ ਨਹੀਂ ਕਰ ਰਿਹਾ ਜੀ ਹਾਂ ਹਾਂ ਉਹ ਇਹਨਾਂ ਨੇ ਕੀਤੀ ਆ ਉਹ ਇਹਨਾਂ ਦਾ ਜਿਹੜੀਆਂ ਕਸੂਤਾਂ ਦੇਤੀਆਂ ਕੀਤੀਆਂ ਉਹ ਤਾਂ ਆਪਾਂ ਤੁਹਾਡੇ ਨਾਲ ਸਹਿਮਤ ਹੈ। ਹਾਂਜੀ। ਆਉਣੇ ਦਾ ਕੋਈ ਹੱਥਲ ਨਹੀਂ ਹੈ। ਮੈਂ ਮੈਂ ਤਾਂ ਇਸ ਟਾਈਮ ਕਹਿੰਦਾ ਕਹਿੰਦਾ ਵੀ ਗੱਲ ਕਰਕੇ ਦੇਖੋ ਕੀ ਕਹਿੰਦੇ ਐ ਮੇਰੋਂ। ਜੀ ਗੱਲ ਤਾਂ ਕਰੋਨਾ ਨਾਲ। ਜੀ ਇਹ ਕਿਸੇ ਵੀ ਗੱਲਬਾਤ ਨੂੰ ਲੈ ਕੇ ਮੈਂ ਇਸ ਗੱਲ ਤੇ ਕਿਸੇ ਦੇ ਵੀ ਸਮਝੌਤਾ ਨਹੀਂ ਕਰਨਾ। ਨਾ ਆਪਾਂ ਬੈਠੀਏ, ਨਾ ਕੋਈ ਗੱਲਬਾਤ ਕਰੀਏ, ਨਾ ਸੁਣਗੇ, ਨਾ ਆਖਗੇ। ਮੈਨੂੰ ਜਰੂਰ ਕਿ ਇਹਦਾ ਕੋਈ ਕੋਈ ਸਮਝੌਤਾ ਨਹੀਂ ਕਰਨਾ ਨਹੀਂ ਨਹੀਂ ਬਾਬਾ ਜੀ ਕਿਸੇ ਗੱਲ ਨੂੰ ਉਹਨਾਂ ਨੂੰ ਸਿੱਧੀ ਗੱਲ ਕਹਿ ਦੋ ਵੀ ਉਹ ਕਹਿੰਦਾ ਵੀ ਜਦੋਂ ਮੈਰੋ ਵਾਲੇ ਦੇ ਸਾਹ ਮੁੱਕਣਗੇ ਤੁਸੀਂ ਇਹ ਮਰ ਜੂਗਾ ਬੰਦਾ ਤੇ ਹੋ ਸਕਦਾ ਵੀ ਗੱਲ ਰੁਕ ਜੇ ਇਦੋਂ ਥੱਲੇ ਮੈਂ ਕੋਈ ਗੱਲ ਨਹੀਂ ਕਰ ਸਕਦਾ ਕੋਈ ਘਰ ਸਾਹਿਬ ਅਜਿਹਾ ਚ ਕੀ ਫਤਜੀ ਹਾਂਜੀ ਬਾਬੇ ਲੱਖੇ ਦਾ ਫੋਨ ਆਇਆ ਸੀ ਹਾਂਜੀ ਓਹੀ ਗੱਲ ਹੁਣ ਉਹਨਾਂ ਨੂੰ ਆਏ ਆ ਵੀ ਉੱਚੋ ਕੀ ਗੱਲ ਕਹਿੰਦਾ ਮੈ ਰਹੂੰ ਹਾਂਜੀ ਇੱਕ ਘਰ ਤੋਂ ਬਾਬਾ ਨਾਨਸਿਆਂ ਦੇ ਘਰ ਦੀ ਬਦਨਾਮੀ ਹੋਊਗੀ ਨਹੀਂ ਬਾਬਾ ਨਾਨ ਸਿੰਘ ਜੀ ਦੀ ਘਰ ਦੀ ਬਦਨਾਮੀ ਮੈਂ ਨਹੀਂ ਕਰ ਰਿਹਾ ਜੀ ਹਾਂ ਹਾਂ ਉਹ ਇਹਨਾਂ ਨੇ ਕੀਤੀ ਆ ਉਹ ਇਹਨਾਂ ਨੇ ਤਾਂ ਜਿਹੜੀਆਂ ਕਸੂਤਾਂ ਦਿੱਤੀਆਂ ਕੀਤੀਆਂ ਉਹ ਤਾਂ ਆਪਾਂ ਤੁਹਾਡੇ ਨਾਲ ਸਹਿਮਤ ਹਾਂ ਹਾਂਜੀ ਆਉਣੇ ਦਾ ਕੋਈ ਹਥਲ ਨਹੀਂ ਹੈ ਮੈਂ ਉਹ ਮੈਂ ਤਾਂ ਇਸ ਟਾਈਮ ਕਰਦਾ ਕਹਿੰਦਾ ਵੀ ਗੱਲ ਕਰਕੇ ਦੇਖੋ ਕੀ ਕਹਿੰਦੇ ਐ ਮੈਰੋ ਵੀ ਗੱਲ ਤਾਂ ਕਰੋਨਾ ਨਾਲ ਜੀ ਇਹ ਕਿਸੇ ਵੀ ਗੱਲਬਾਤ ਨੂੰ ਲੈ ਕੇ ਮੈਂ ਇਸ ਗੱਲ ਤੇ ਕਿਸੇ ਤੇ ਵੀ ਸਮਝੌਤਾ ਨਹੀਂ ਕਰਨਾ ਨਾ ਆਪਾਂ ਬੈਠੀਏ